ਅੱਜ ਆਪਾਂ ਅੱਗੇ ਦਿੱਲੀ ਵੱਲ ਨੂੰ ਚਾਲੇ ਪਾਉਣੇ ਆ ਤੇ ਸਭ ਤੋਂ ਪਹਿਲਾ ਟਰਾਲਾ ਜਿਹੜਾ ਠੀਕਰੀ ਵਾਲਾ ਪਿੰਡ ਤੋਂ ਪਹੁੰਚਿਆ। ਬਾਈ ਵਰਗਿਆਂ ਨਾਲ ਗੱਲਬਾਤ ਕਰਾਂਗੇ, ਪਰ ਮੈਂ ਤੁਹਾਨੂੰ ਦਿਖਾਉਣਾ ਸਵੇਰ ਦਾ ਲਗਭਗ ਦਸ ਵਜੇ ਦਾ ਸਮਾਂ ਤੇ ਸਾਹਮਣੇ ਆਪਾਂ ਕਹੀਏ ਬੈਰੀਕੇਡ ਪੁਲਿਸ ਫੋਰਸ ਲੱਗੀ ਹੋਈ ਆ ਤੇ ਇਧਰੋਂ ਬਾਪੂ ਵਰਗਾਂ ਨਾਲ ਤੇ ਭਰਾ ਵਰਗਾਂ ਨਾਲ ਗੱਲ ਕਰਾਂਗੇ। ਨਟ ਨੂਟ ਬਾਈ ਹੱਥ 'ਚ ਹੀ ਲਈ ਫਿਰਦਾ, ਬਾਈ ਕਹਿੰਦਾ ਜੇ ਪੱਗ ਨਹੀਂ ਬੰਨੀ ਯਾਰ। ਤੇ ਬਾਈ ਜਿਹੜਾ ਹੈਗਾ ਤੁਸੀਂ ਸਭ ਤੋਂ ਪਹਿਲਾ ਟਰੈਕਟਰ ਲਾਇਆ ਤੇ ਕੀ ਸੋਚ ਕੇ ਲਾਇਆ ਬਾਈ? ਗਾਂਹ ਜਿਹੜਾ ਹੈਗਾ ਕਿੱਦਾਂ ਦਾ ਮਨ 'ਚ ਖਿਆਲ ਆਉਂਦੇ
ਸਾਡੇ ਮਨ ਦੇ ਵਿੱਚ ਸਿਰਫ ਤੇ ਸਿਰਫ ਜਿਹੜਾ ਸਾਡਾ ਖੂਨ ਆ ਉਹ ਜੱਟ ਦਾ, ਕਿਸਾਨ ਦਾ। ਜਿਹਦਾ ਕਿਸਾਨ ਦਾ ਖੂਨ ਆ ਉਹ ਮਰਨੋਂ ਨਹੀਂ ਡਰਦਾ।
ਜੀ?
ਅਸੀਂ ਆਪਦੀਆਂ ਹੱਕੀ ਜਿਹੜਾ ਹੱਕ ਦੀਆਂ ਮੰਗਾਂ ਨੇ ਉਹੀ ਲੈਣ ਜਾਂਦੇ ਆ। ਜੇ ਅਸੀਂ ਆਪਦਾ ਹੱਕ ਵੀ ਨਹੀਂ ਮੰਗ ਸਕਦੇ ਫਿਰ ਸਾਨੂੰ ਇੱਥੇ ਜਿਉਣ ਦੀ ਕੀ ਲੋੜ ਹੈ? ਜੇ ਜਿਉਣਾ ਤਾਂ ਇੱਥੇ ਲੋਕ ਖਾਣ ਵਾਸਤੇ ਜਿਉਂਦੇ ਨੇ, ਵਿੱਚ ਤਾਂ ਕੁਝ ਜਿਉਣ ਲਈ ਖਾਂਦੇ ਨੇ। ਜਿਨ੍ਹਾਂ ਨੇ ਆ ਕੇ ਕੁਰਬਾਨੀ ਕਰਨੀ ਆ, ਆਪਦੇ ਹੱਕ ਮੰਗਣੇ ਨੇ, ਉਹ ਮੇਰਾ ਵੀਰ ਸਾਹਮਣੇ ਨੇ। ਦੂਜੇ ਜਿਹੜੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੇ ਰੁਪਈਏ ਬਣਾ ਕੇ ਬੈਠੇ ਨੇ ਪਿਛਲੀਆਂ ਯੂਨੀਅਨਾਂ, ਉਹ ਘਰਾਂ 'ਚ ਬੈਠੀਆਂ ਨੇ। ਹੁਣ ਲੋਕ ਇਹ ਕਹਿੰਦੇ ਨੇ ਵੀ ਭਗਤ ਸਿੰਘ ਜੰਮੇ ਤਾਂ ਜ਼ਰੂਰ, ਪਰ ਜੰਮੇ ਗੁਆਂਢੀਆਂ ਦੇ, ਸਾਡੇ ਵਾਲਾ ਤਾਂ ਕੈਨੇਡਾ 'ਚ ਗੋਰੀ ਨਾਲ ਬੈਠਾ ਹੋਵੇ।
ਬਿਲਕੁਲ ਬਾਪੂ, ਸਹੀ ਗੱਲ ਹੈ।
ਹਾਂ, ਇਸ ਕਰਕੇ ਅਸੀਂ ਆਪ ਦੀ ਕੁਰਬਾਨੀ ਦੇਣ ਆਏ ਆ, ਭੱਜਣ ਨਹੀਂ। ਅਸੀਂ ਪ੍ਰਮਾਤਮਾ ਮੂਹਰੇ ਅਰਦਾਸ ਕਰੀਆ ਵੀ ਸੱਚੇ ਪਾਤਸ਼ਾਹ ਜੇ ਮਰਦੇ ਆ ਤਾਂ ਸਾਡੇ ਹਿੱਕ 'ਚ ਗੋਲੀ ਵੱਜੇ, ਪਿੱਠ ਪਿੱਛੇ ਨਾ ਵੀ ਉੱਥੇ ਜਦੋਂ ਨਿਭਾਉਂਦੇ ਨੇ ਨਾ ਫਿਰ ਪਿੱਠੀ ਦੇਖੀ ਜਾਂਦੇ ਵੀ ਕਿੱਧਰ ਵੱਜੀ ਸੀ ਗੋਲੀ। ਸੱਚੇ ਪਾਤਸ਼ਾਹ ਸਾਨੂੰ ਚੜ੍ਹਦੀ ਕਲਾ ਬਖਸ਼ੇ,
ਅੱਜ ਸਾਨੂੰ ਪੰਜ ਸੀ।
ਵੀ ਚੜ੍ਹਦੀ ਕਲਾ ਰੱਖੇ, ਵੀ ਪ੍ਰਮਾਤਮਾ ਦੇ ਹੁਕਮ ਨਾਲ ਜੋ ਵੀ ਹੈ ਸਾਡੀ ਜਾਂ ਤਾਂ ਜਿੱਤ ਹੋ ਜਾਏ ਜਾਂ ਫਿਰ ਸਾਡੀ ਲੋਥ ਘਰੇ ਪਹੁੰਚ ਜੇ। ਇਸ ਕਰਕੇ ਅਸੀਂ ਤਿਆਰ ਹਾਂ।
ਬਾਪੂ ਜੀ ਆਪਣੇ ਪਿੰਡ ਬਾਰੇ ਦੱਸੋ, ਕਿਹੜਾ ਪਿੰਡ ਆ ਤੁਹਾਡਾ ਤੇ ਕਿਹੜੀ ਯੂਨੀਅਨ ਹੈ?
ਮੇਰਾ ਪਿੰਡ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਹੈ, ਜੋ ਬਰਨਾਲੇ ਜ਼ਿਲ੍ਹੇ 'ਚ ਪੈਂਦਾ, ਠੀਕਰੀ ਵਾਲਾ।
ਠੀਕਰੀਵਾਲ। ਠੀਕਰੀ ਵਾਲਾ। ਤੇ ਕਿਹੜੀ ਯੂਨੀਅਨ ਆ ਬਾਪੂ ਜੀ ਫਿਰ?
ਸਾਡੀ ਦੁਨੀਆ ਨਾਲ ਸਾਰੀਆਂ ਨਕਾਰੀਆਂ ਹੋਈਆਂ ਨੇ। ਗਏ ਅਸੀਂ ਆਪਦੇ ਕਿਸਾਨ ਹੋਣ ਦੇ ਨਾਤੇ ਸੀ, ਪਰ ਅੱਜ ਅਸੀਂ ਡਕੌਂਦਾ ਯੂਨੀਅਨ ਆ ਜਿਹੜੀ ਡਕੌਂਦਾ ਡਕੂੰਡਾ ਛੱਡ ਕੇ ਸਿੱਧੂਪੁਰ ਨੂੰ ਹਾਂ ਅਲਾਓ ਕਰਦੇ ਹਾਂ। ਸਿੱਧੂਪੁਰ ਦਾ ਅਸੀਂ ਸਨਮਾਨ ਕਰਦੇ ਹਾਂ, ਕਿਉਂਕਿ ਇਹਨੇ ਉੱਥੇ ਦਿੱਲੀ ਦੇ ਵਿੱਚ ਵੀ ਦੱਸਤਾ ਸੀ ਵੀ ਇਹ ਵਿਕਾਊ ਸੌਦਾ। ਅਸੀਂ ਸਿੱਧੂ ਨੂੰ ਯਾਦ ਕਰਕੇ ਉਹਨਾਂ ਨਾਲ ਚੱਲੇ ਹਾਂ।
ਠੀਕ ਹੈ। ਬਾਈ ਵਰਗੇ ਨਾਲ ਨੌਜਵਾਨ ਹੀ ਬਾਈ, ਤੁਸੀਂ ਤੇ ਤੁਹਾਡਾ ਤੇ ਉਹ ਬਾਈ ਦਾ ਕੀ ਰਿਲੇਸ਼ਨ ਆ ਮੰਨ ਲਓ ਇੱਕ ਦੂਜੇ ਨਾਲ?
ਬਾਈ ਪਿੰਡ 'ਚ ਯਾਰੀ ਦੋਸਤੀ ਆ ਸਾਡੀ।
ਅੱਛਾ, ਪਿੰਡ ਦੇ ਯਾਰੀ ਯਾਰ।
ਹਾਂ ਬਾਈ, ਹਾਂ।
ਠੀਕ ਆ। ਤੇ ਬਾਈ ਫਿਰ ਮੰਨ ਲਓ ਤੁਸੀਂ ਕਿਹਾ ਪਹਿਲਾ ਟਰੈਕਟਰ ਲਾਉਣਾ, ਪਹਿਲਾਂ ਤੁਹਾਡਾ ਵਿਚਾਰ ਆ ਤੇ ਬਾਈ ਦਾ ਵਿਚਾਰ ਆ ਜਾਂ ਤੁਹਾਡੇ ਪੂਰੇ ਪਿੰਡ ਦਾ ਸੀ?
ਸਾਡੇ ਸਾਰੇ ਜਿੰਨੇ ਆਏ ਆ ਪੰਜ ਚਾਰ ਜਣੇ, ਉਹਨਾਂ ਦਾ ਹੀ ਵਿਚਾਰ ਆ। ਪਿੰਡ ਤਾਂ ਬਾਈ ਯੂਨੀਅਨ ਤਾਂ ਬੈਠੀਆਂ ਨੇ ਸਾਰੀਆਂ ਘਰੇ, ਉਹਨਾਂ ਦਾ ਰੁਪਈਏ ਜਮ੍ਹਾਂ ਕਰੇ ਵੇ ਆ ਪੰਜ ਪੰਜ ਚਾਰ ਚਾਰ ਲੱਖ ਬੈਂਕਾਂ ਖਾਤਿਆਂ 'ਚ ਪਿਆ ਉਹਨਾਂ ਦਾ, ਠੀਕ ਆ।
ਠੀਕ ਹੈ,
ਬਸ ਉਹ ਤਾਂ ਅੰਦਰੋਂ ਨਹੀਂ ਨਿਕਲੇ, ਉਹ ਤਾਂ ਕਹਿੰਦੇ ਸਾਨੂੰ ਉੱਪਰੋਂ ਨਹੀਂ ਕਾਲ ਆਈ। ਜਦੋਂ ਰੁਪਈਏ ਇਕੱਠੇ ਕਰਨ ਦਾ ਠੀਕਰੀਵਾਲ 'ਚ ਜਦੋਂ ਕੋਈ ਕਾਲ ਉਹ ਹੁੰਦੀ ਉਦੋਂ ਕਹਿੰਦੇ ਸਾਨੂੰ ਕਾਲ ਆਊਗੀ ਉੱਪਰੋਂ। ਜੇ ਕੋਈ ਮਾੜਾ ਮੋਟਾ ਕਿਸੇ ਦਾ ਕੋਈ ਰੌਲਾ ਆੜ੍ਹਤੀ ਦਾ, ਉਦੋਂ ਚੱਕ ਕੇ ਤੁਰ ਪੈਂਦੇ ਨੇ ਝੰਡੇ ਉਹ, ਠੀਕ ਆ। ਉਹ ਕੋਈ ਕੋਈ ਬਾਹਲਾ ਕੋਈ ਵਧੀਆ ਕੰਮ ਨਹੀਂ ਕਰ ਰਹੇ ਉਹ, ਠੀਕ ਆ।
ਮਤਲਬ ਤੁਸੀਂ ਆਪਦੇ ਨਿੱਜੀ ਤੌਰ ਤੇ ਆਏ ਹੋ ਬਾਈ, ਮੰਨ ਲਓ ਤਾਂ ਆਪਾਂ ਕਹੇ ਕਿਸਾਨ ਦੇ ਤੌਰ ਤੇ ਵੀ ਯਾਰ ਵੀ ਹਨਾ।
ਅਸੀਂ ਤਾਂ ਆਪਦੇ ਨਿੱਜੀ ਤੌਰ ਤੇ ਕਿਸਾਨ ਦੇ ਤੌਰ ਤੇ ਆਏ ਆ ਬਾਈ, ਅਸੀਂ ਕੋਈ ਨਹੀਂ ਆਪਦੇ ਹੱਕਾਂ ਦੀ ਮੰਗ ਲੈਣ ਆਏ ਹਾਂ।
ਬਾਈ ਇੱਕ ਗੱਲ ਅਸੀਂ ਯਾਰ ਜਿਵੇਂ ਮੰਨ ਲਾ ਸਾਹਮਣੇ ਹੁਣ ਆਪਾਂ ਕਹੀਏ ਸਾਹਮਣੇ ਪੁਲਿਸ ਫੋਰਸ ਆ ਭਾਰੀ ਹਨਾ, ਤੇ ਹਜੇ ਮੰਨ ਲਓ ਆਪਾਂ ਗੱਲ ਕਰੀਏ ਪਿੱਛੇ ਵੀ ਕੋਈ ਨਹੀਂ ਆ, ਤਾਂ ਤੁਸੀਂ ਸਵੇਰ ਦੀ ਤਿਆਰੀ ਕਰ ਰਹੇ ਹੋ ਤੇ ਬਾਈ ਦਿਮਾਗ 'ਚ ਯਾਰ ਕਿਸੇ ਤਰ੍ਹਾਂ ਦਾ ਡਰ ਜਾਂ ਕਿਸੇ ਤਰ੍ਹਾਂ ਦੀ ਚਿੰਤਾ ਜਾਂ ਕਿਸੇ ਤਰ੍ਹਾਂ ਦੀ ਖੁਸ਼ੀ ਕਿਸ ਤਰ੍ਹਾਂ ਦੀ ਮਹਿਸੂਸ ਹੈ?
ਬਾਈ ਖੁਸ਼ੀ ਵੀ ਅਰਦਾਸ ਕਰਕੇ ਆਏ ਤੜਕੇ ਵੀ, ਪਹਿਲਾਂ ਪਿੰਡ ਘਰੋਂ ਅਰਦਾਸ ਕਰਕੇ ਤੁਰੇ ਸੀਗੇ, ਹੁਣ ਤੜਕੇ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਇਸ਼ਨਾਨ ਪਾਣੀ ਕਰਕੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਵੀ ਸਾਡੀਆਂ ਡੈੱਡ ਬੋਡੀਆਂ ਜਾਣ ਪਰ ਪਿੱਠ ਨਾ ਹੋਵੇ ਉਧਰ ਨੂੰ, ਠੀਕ ਆ, ਵੀ ਜਿੱਤ ਕੇ ਜਾਏ ਬਾਰਡਰ ਪੱਟ ਕੇ ਪਾਰ ਹੀ ਲੰਘਣਾ।
ਨਹੀਂ ਬਾਈ, ਇੱਕ ਤਾਂ ਇਹ ਵੀ ਆ ਯਾਰ ਜਿਹੜਾ ਮਾੜਾ ਤੁਸੀਂ ਬਾਈ ਇੱਧਰ ਆਇਓ ਨਾਲ, ਖਾਸ ਕਰਕੇ ਬਹੁਤ ਜਾਣੇ ਫੇਸਬੁੱਕ ਤੇ ਕਹਿੰਦੇ ਹੁੰਦੇ ਆ ਵੀ ਅਸੀਂ ਤੋੜਾਂਗੇ ਬਾਰਡਰ ਜਦੋਂ ਸਾਡਾ ਹੁਕਮ ਆਇਆ, ਫਲਾਨਾ ਹੋਇਆ, ਧਮਕਾ ਹੋਇਆ, ਹੈਨਾ?
ਹਾਂ
ਤੇ ਤੁਸੀਂ ਤਾਂ ਯਾਰ ਮੈਂ ਕਦੇ ਇਹੋ ਜਿਹੇ ਥਾਂ ਤੇ ਦੇਖੇ ਹੀ ਨਹੀਂ ਗਏ।
ਨਾ ਬਾਈ, ਠੀਕਰੀ ਬਾਰਡਰ ਪਹਿਲਾਂ ਅਸੀਂ ਤੁਰ, ਠੀਕ ਆ, ਅਸੀਂ ਫੇਸਬੁੱਕ ਵਾਲੇ ਨਹੀਂ ਹੈਗੇ, ਅਸੀਂ ਫੋਟੋਆਂ ਪਾਉਣ ਵਾਲੇ ਨਹੀਂ ਬਾਈ, ਠੀਕ ਆ।
ਭਰਾ, ਅਸੀਂ ਤਾਂ ਫੇਸਬੁੱਕ ਹੀ ਨਹੀਂ ਜਾਣਦੇ ਵੀ ਕੀ ਹੁੰਦੀ ਆ। ਨਾ ਸਾਨੂੰ ਫੋਟੋ ਦੀ ਲੋੜ ਆ, ਨਾ ਸਾਨੂੰ ਦੱਸਣ ਦੀ ਲੋੜ ਆ।
ਹਾਂ ਠੀਕ ਆ।
ਅਸੀਂ ਤਾਂ ਇਹ ਕਹਿੰਦੇ ਵੀ ਜਿਹੜੇ ਕੰਮ ਨੂੰ ਚੱਲੇ ਆ, ਪ੍ਰਮਾਤਮਾ ਫਤਿਹ ਕਰੇ।
ਹਾਂ
ਸਾਨੂੰ ਕਿਸੇ ਨਾਲ ਕੋਈ ਦੁੱਖ ਨਹੀਂ, ਗੱਲਾਂ ਨਹੀਂ। ਅਸੀਂ ਤਾਂ ਇਹ ਕਹਿੰਦੇ ਜੇ ਕਹਿਤਾ ਤਾਂ ਘਰੋਂ ਅਸੀਂ ਮਰ ਕੇ ਚੱਲੇ ਆ, ਜਿਉਂਦੇ ਨਹੀਂ।
ਪਹਿਲਾਂ ਠੀਕਰੀ ਬਾਰਡਰ ਵੀ ਬਾਈ ਉਦੋਂ ਜੌਂਡੀਅਰ ਸੀ ਮੇਰੇ ਕੋਲੇ ਪਹਿਲਾਂ, ਉਦੋਂ ਠੀਕਰੀ ਬਾਰਡਰ ਵੀ ਜੌਂਡੀਅਰ ਨਾਲ ਭੰਨਿਆ ਸੀ ਪਹਿਲਾਂ, ਭੰਨ ਕੇ ਅਸੀਂ ਠੀਕਰੀ ਬਾਰਡਰ ਅਸੀਂ ਗਏ ਸੀਗੇ ਲਾਲ ਕਿਲੇ ਤੇ।
ਅੱਛਾ ਅੱਛਾ, ਟੀਕਰੀ ਬਾਰਡਰ ਪਿਛਲੇ ਅੰਦੋਲਨਾਂ 'ਚ।
ਹਾਂ, ਲਾਲ ਕਿਲੇ ਤੇ ਗਏ ਸੀ, ਠੀਕ ਆ।
ਠੀਕ ਹੈ, ਸੋ ਧੰਨਵਾਦ ਬਾਈ ਤੁਹਾਡਾ।
ਹਾਂ
ਸੋ ਇਹ ਜਿਹੜਾ ਹੈਗਾ ਪਹਿਲਾ ਟਰੈਕਟਰ ਹੈ, ਉਧਰਲੇ ਪਾਸੇ ਆਪਾਂ ਦੇਖਿਆ ਕਿਸਾਨ ਆਗੂਆਂ ਦੀ ਜਿਹੜੀ ਹੈਗੀ ਗੱਡੀ ਵੀ ਪਹੁੰਚੀ ਹੋਈ, ਲਗਾਤਾਰ ਅਨਾਉਂਸਮੈਂਟ ਹੋਈ ਜਾਣੀ ਤੇ ਅੱਗੇ ਜਿਹੜਾ ਹੈਗਾ ਸਾਹਮਣੇ ਬੈਰੀਅਰ ਲੱਗੇ ਹੋਏ ਹੈ, ਠੀਕ ਹੈ। ਸੋ ਪ੍ਰਮਾਤਮਾ ਇਹਨਾਂ ਭਰਾਵਾਂ ਨੂੰ ਆਪਾਂ ਅੱਗੇ ਜਿਹੜਾ ਹੈਗਾ ਆਪਦੇ ਕਾਰਜ ਦੇ ਵਿੱਚ ਸੰਪੂਰਨਤਾ ਬਖਸ਼ੇ। ਤੇ ਸਾਹਮਣੇ ਧੁੰਦ ਦਾ ਮੌਸਮ ਹੈ ਤੇ ਹਜੇ ਜਿਹੜਾ ਹੈਗਾ ਚੱਲਣ ਦੀ ਤਿਆਰੀ ਆ, ਪਰ ਫਿਲਹਾਲ ਤੇ ਆਪਾਂ ਤੁਹਾਨੂੰ ਦਿਖਾਉਣੇ ਨੇ
ਆ ਬਾਈ ਫੋਟੋ ਸੇਵਾ ਸਿੰਘ ਸਾਡੇ ਪਿੰਡ ਦੀ,
ਇਧਰ ਫੋਟੋ ਖਿੱਚੋ ਉਧਰ।
ਤਿਆਰੀਆਂ, ਠੀਕ ਹੈ, ਬਾਈਆਂ ਦਾ ਪੱਕਾ ਪ੍ਰਬੰਧ ਹੈ। ਤੇ ਇਧਰਲੇ ਪਾਸੋਂ ਜਿਹੜਾ ਅਮਰ ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ, ਉਹਨਾਂ ਦਾ ਜਿਹੜਾ ਆਪਾਂ ਗੱਲ ਕਰੀਏ
ਆ ਸਾਡਾ
ਆਪਾਂ ਆ ਗਿਆ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ, ਜਿਨ੍ਹਾਂ ਦੇ ਪਿੰਡ ਤੋਂ ਸੀਗੇ ਤੇ ਸਮੂਹ ਨਗਰ ਨਿਵਾਸੀ ਆ ਜਿਹੜੇ ਉਹ ਅੱਜ ਆਪਾਂ ਗੱਲ ਕਰੀਏ ਦਿੱਲੀ ਵੱਲ ਨੂੰ ਚਾਲੇ ਪਾਉਣ ਵਾਸਤੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਨੇ।